ਇਹ ਅੱਗੇ ਲਿਆਵਾਂ?
ਹਾਂ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਵਲੀਪੁਰ ਆ ਗਿਆ ਸੱਜਣੋ ਪਿੰਡ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਤੀਸਰਾ ਸੂਆ ਸੂਈ ਮੈਂਹ ਵਿਕਰੀ ਵਾਲੀ ਆ। ਤੁਹਾਨੂੰ ਗੱਭਣ ਦੀ ਵੀਡੀਓ ਵਿਖਾਉਣੀ ਸੀ ਤੇ ਇਹ ਕਰਮਾਂ ਵਾਲੀ ਆਉਂਦਿਆਂ ਨੂੰ ਸੂ ਪਈ ਆ, ਹਜੇ ਜੇਰ ਨਹੀਂ ਪਾਈ ਤੇ ਐਸ ਕੱਟੇ ਨੂੰ ਇਹਨੇ ਜਨਮ ਦਿੱਤਾ। ਕਿੰਨਾ ਦੁੱਧ ਮਗਰਲੇ ਸੂਏ ਦਿੱਤਾ ਜਾਂ ਕਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜਾ ਭਰਾ ਖਰੀਦੂਗਾ ਆਪਣੀ ਤਸੱਲੀ ਕਰ ਸਕਦਾ ਹਰ ਪੱਖ ਤੋਂ, ਉਹਦਾ ਧੰਨਵਾਦ ਹੋਊਗਾ। ਇਹ ਮਾਲੀ ਬੂਰੇ ਤੋਂ ਗੱਭਣ ਸੀ ਤੇ ਆਹ ਮੰਨ ਲਓ ਵੀ ਮਾਲੀ ਨੂੰ ਹੀ ਇਹਨੇ ਜਨਮ ਦਿੱਤਾ। ਚੰਗਾ ਦੁੱਧ ਵੀਰ ਹਰਾਂ ਨੇ ਮਗਰਲੇ ਸੂਏ ਪਾਇਆ, ਇਹ ਆਪਣੀ ਸੇਵਾ ਕਰਕੇ ਚੰਗਾ ਦੁੱਧ ਚੋਂਦੇ ਰਹੇ ਆ। ਚੰਗੀ ਜੰਮੀ ਪਲੀ ਤੇ ਨਿੱਗਰ ਆ, ਕੋਈ ਸੂ ਕੇ ਵੀ ਮੈਂਹ ਨੇ ਬਾਹਲੀ ਤਹਿ ਨਹੀਂ ਮਾਰੀ ਸੱਜਣੋ। ਸਿੰਗ ਜ਼ਰੂਰ ਥੋੜਾ ਰਹਿ ਲਾ, ਥਣ ਚਵਾਈ ਵਾਲਾ ਲੱਗਾ ਹੋਇਆ ਮੋਟਾ ਮੋਟਾ, ਕੋਈ ਚੱਕਰ ਨਹੀਂਗਾ। ਜੇਰ ਹਜੇ ਪੈਣ ਵਾਲੀ ਆ, ਜਿਹੜਾ ਸੱਜਣ ਖਰੀਦੂਗਾ ਆਪਦੀ ਜੇਰ ਦੀ ਵੀਡੀਓ ਪ੍ਰੋਪਰ ਭਰਾ ਤੋਂ ਮੰਗਾ ਸਕਦਾ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ, ਤੁਸੀਂ ਸੁਣਾਓ?
ਹਾਂ ਵਧੀਆ ਜੀ।
ਆਪਣਾ ਨਾਂ ਤੇ ਇੱਥੋਂ ਦਾ ਐਡਰੈਸ ਦੱਸਿਓ।
ਨਾਮ ਮੇਰਾ ਸਰਬਜੀਤ ਸਿੰਘ, ਪਿੰਡ ਵਲੀਪੁਰ।
ਹਾਂਜੀ ਹਾਂਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਜ਼ਿਲ੍ਹਾ ਤਰਨਤਾਰਨ।
ਤਰਨਤਾਰਨ ਇੱਥੋਂ ਕਿੰਨਾ ਰਹਿ ਜਾਂਦਾ ਜੀ?
ਤਰਨਤਾਰਨ ਇੱਥੋਂ 4 ਕਿਲੋਮੀਟਰ ਆ।
4 ਕਿਲੋਮੀਟਰ, ਸਿੱਧੀ ਸੜਕ ਲੰਘੀ ਤਰਨਤਾਰਨ ਹੀ ਜਾਵੜੀ ਹੈ ਨਾ?
ਹਾਂਜੀ, ਸਿੱਧੀ ਸੜਕ ਹਾਂ ਤਰਨਤਾਰਨ ਜਾਂਦੀ ਹੈ।
ਓਕੇ ਓਕੇ। ਤੇ ਮੱਝ ਆਪਣੇ ਘਰ ਦੀ ਹੈ ਵੀਰ ਜੀ?
ਮੱਝ ਆਪਾਂ ਲਿਆਂਦੀ ਸੀ ਇੱਥੋਂ ਜੇਠੂਵਾਲ ਤੋਂ।
ਠੀਕ ਆ।
ਹਾਂ, ਅਸੀਂ ਰਿਸ਼ਤੇਦਾਰਾਂ ਕੋਲ ਲਿਆਂਦੀ ਏ।
ਇਹ ਮਗਰਲੇ ਸੂਏ?
ਹਾਂਜੀ, ਮਗਲੇ ਸੂਏ ਨਹੀਂ, ਹਾਂ ਮਗਲੇ ਸੂਏ ਨਹੀਂ ਲਿਆਂਦੀ, ਹੁਣ ਲਿਆਂਦੀ ਗੱਭਣੀ।
ਅੱਛਾ ਠੀਕ ਆ, ਹੁਣ ਲਿਆਂਦੀ ਆ।
ਹਾਂਜੀ,
ਤੇ ਮਗਰਲੇ ਸੂਏ ਜਿਵੇਂ ਤੁਸੀਂ ਦੱਸਦੇ ਵੀ ਅਸੀਂ ਦੁੱਧ 12 ਲੀਟਰ ਚੋਂਦੇ ਰਹੇ ਆ।
ਉਹ ਰਿਸ਼ਤੇਦਾਰਾਂ ਨੇ ਕਹਿਣ ਦੇ ਮੁਤਾਬਕ ਕਿਹਾ ਉਹਨਾਂ 12 ਲੀਟਰ ਦੁੱਧ ਉਹਨਾਂ ਕਿਹਾ ਵੀ ਚੋਇਆ ਅਸੀਂ।
ਅੱਛਾ, ਰਿਸ਼ਤੇਦਾਰਾਂ ਨੇ ਦੱਸਿਆ ਵੀ 12 ਲੀਟਰ ਦੁੱਧ ਅਸੀਂ ਚੋਂਦੇ ਰਹੇ ਆ।
ਹਾਂਜੀ ਹਾਂ, ਚੋਂਦੇ ਰਹੇ ਹਾਂ।
ਹੁਣ ਇਹ ਕਦੋਂ ਕੁ ਸੂਈ ਆ ਤੇ ਕੱਟੇ ਨੂੰ ਜਨਮ ਦਿੱਤਾ ਨੇ?
ਇਹ ਸਵੇਰੇ 8:30 ਵਜੇ ਸੂਈ ਏ।
ਤੇ ਸੂਆ ਕਿਹੜਾ ਸੂਈ ਆ ਜੀ?
ਇਹ ਤੀਜਾ ਸੂਆ ਸੂਈ ਏ।
ਤੀਜਾ ਸੂਆ ਸੂਈ ਆ, ਤੜਕੇ 8:30 ਦੀ ਸੂਈ ਆ, ਜੇਰ ਅਜੇ ਪੈਣੀ ਆ।
ਹਾਂਜੀ, ਜੇਰ ਪੈਣੀ ਹੈ ਜੀ।
ਠੀਕ ਆ, ਬਾਕੀ ਤਾਂ ਓਕੇ ਰਿਪੋਰਟ ਆ ਨਾ ਜਮਾ ਵੀ?
ਹਾਂਜੀ ਹਾਂਜੀ, ਥਣਾਂ ਦੀ ਗਰੰਟੀ ਫੁੱਲ।
ਠੀਕ ਆ, ਘਰੋਂ ਹੀ ਲਈ ਆਪਾਂ, ਆਪਦੇ ਰਿਸ਼ਤੇਦਾਰਾਂ ਤੋਂ ਆਈ ਆ।
ਹਾਂਜੀ, ਘਰੋਂ ਹੀ ਆ, ਰਿਸ਼ਤੇਦਾਰਾਂ ਦੇ ਕੋਲ। ਹਾਂਜੀ ਹਾਂਜੀ
ਸੂਆ ਤੀਜਾ ਸੂਈ ਆ। ਠੀਕ ਆ, ਤੋਰ ਇਹਦੀ ਕਰਾਈਏ ਚੈੱਕ ਮਾੜੀ ਜੀ, ਖੋਲੋ ਖਾਂ।
ਹਾਂ ਠੀਕ।
ਸੱਜਣੋ ਲੇਵਾ ਭਾਂਡਾ ਚੈੱਕ ਕਰ ਲਿਓ। ਆ ਬੱਚੇ ਤੇ ਪੂਰੀ ਸਹਿਮਤ ਆ, ਓਕੇ ਰਿਪੋਰਟ ਆ ਮੈਂ। ਤੇ ਦੇਖਿਓ ਸੁਭਾਅ ਸੂਹ ਚੈੱਕ ਕਰ ਲਓ। ਥਣ ਬਹੁਤ ਚੰਗਾ ਲੱਗਾ, ਗੱਲਾਂ ਬਾਤਾਂ ਹੋਈਆਂ ਸੀ, ਉਹ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਬਾਕੀ ਜਿਹੜਾ ਸੱਜਣ ਖਰੀਦਦਾ ਤਸੱਲੀ ਕਰ ਸਕਦਾ, ਹਜੇ ਮੰਨ ਲਓ ਵੀ ਜੇਰ ਪੈਣ।
ਖੋਲ ਦੇ ਇੱਕ ਮਿੰਟ।
ਸੱਜਣੋ ਦੇਖੋ,
ਫੇਰ ਲੈ ਆਉਂਦੇ, ਕੋਈ ਨਹੀਂ।
ਨਹੀਂ, ਕੋਈ ਗੱਲ ਨਹੀਂ। ਦੇਖੋ, ਤੋਰ ਤੁਹਾਨੂੰ ਚੈੱਕ ਕਰਾਤੀ, ਤੋਰਾ ਤਾਰਾ ਓਕੇ ਵਾ ਤੇ ਬੱਚੇ ਬੁੱਚੇ ਤੇ ਬਿਲਕੁਲ ਸਹਿਮਤ ਆ। ਥਣ ਬਹੁਤ ਚੰਗਾ ਲੱਗਾ, ਜੰਮੀ ਪਲੀ ਨਿੱਗਰ ਮੈਂਹ। ਕੀ ਰੇਟ ਰੱਖਣਗੇ ਵੀਰ ਹਰੀ, ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਤੇ ਬੱਚਾ ਦੇਖੋ ਕਿੱਡਾ ਟੌਪ ਦਾ ਤੇ ਨਿੱਗਰ ਲਾ ਗਈ ਆ ਕਰਮਾਂ ਵਾਲੀ। ਤੇ ਸਰਬਜੀਤ ਵੀਰੇ, ਇਹਦਾ ਕੀ ਰੇਟ ਰੱਖੋਗੇ ਵੀਰ ਜੀ?
ਇਹਦਾ ਆਪਾਂ ਮੁੱਲ ਕਰਦੇ ਜੀ 1.30।
ਦੇ ਕਿੰਨੇ ਦੀ ਦੇਵਾਂਗੇ ਵੀਰ ਜੀ?
ਹਾਂਜੀ, ਕੋਈ ਗੱਲ ਨਹੀਂ, ਮਾਣ ਤਾਣ ਆਪਾਂ ਕਰ ਦਾਂਗੇ, ਖੁੱਲਾ ਮਾਣ ਤਾਣ।
ਓਕੇ।
ਹਾਂਜੀ।
1,30,000 ਰੁਪਈਆ ਇਹਦਾ ਜਿਹੜਾ ਲੇਖਾ ਜੋਖਾ ਡਿਮਾਂਡ ਕਰਦੇ ਆ।
ਜਿਹੜਾ ਵੀਰ ਲਊਗਾ ਉਹਦਾ ਖੁੱਲਾ ਮਾਣ ਤਾਣ ਆਪਾਂ ਕਰ ਦਾਂਗੇ। ਹਾਂਜੀ।
ਧੰਨਵਾਦ, ਧੰਨਵਾਦ। ਸੱਜਣੋ, 1,30,000 ਰੁਪਈਆ ਇਹਦੀ ਡਿਮਾਂਡ ਕੀਤੀ ਵੀਰ ਹਰਾਂ ਨੇ। ਫੇਰ ਬੈਕ ਸਾਈਡ ਤੋਂ ਚੈੱਕ ਕਰ ਲਓ, ਦੇਖੋ। ਤੇ ਬਾਕੀ ਤੁਸੀਂ ਕਿੰਨਾ ਮਾਣ ਤਾਨ ਕਰਾ ਲਓਗੇ ਮਾਲਕਾਂ ਤੋਂ, ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।